ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਇੱਕ ਅੰਮ੍ਰਿਤਪਾਲ ਨਾਲ ਜੁੜੀ ਖਬਰ ਫਿਰ ਤੋਂ ਆਈ ਹੈ ਸਾਹਮਣੇ ਬਈ, ਜਿਹਦੇ ਵਿੱਚ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਇਹ ਗੱਲਬਾਤ ਹੈ ਕਿਹਦੀ ਆ, ਕੌਣ ਇਸ ਦੇ ਵਿੱਚ ਪਿੱਛੇ ਸਾਜ਼ਿਸ਼ ਆ, ਇਹਦੇ ਵਿੱਚ ਹੁਣ ਤੁਹਾਨੂੰ ਦੱਸਾਂਗੇ। ਜਿਹੜੀ ਅੰਮ੍ਰਿਤਪਾਲ ਦੀ ਮੈਂਬਰਸ਼ਿਪ ਰੱਦ ਕਰਨ ਦੀ ਗੱਲ ਕਰ ਗਈ ਸੀ, ਮੈਂਬਰਸ਼ਿਪ ਤਾਂ ਰੱਦ ਨਹੀਂ ਹੋਣੀ, ਕਿਉਂਕਿ ਉਹਨਾਂ ਨੇ ਇੱਕ ਜੋ ਅਰਜ਼ੀ ਪਾਈ ਗਈ ਸੀ ਲੋਕ ਸਭਾ ਸਪੀਕਰ ਨੂੰ ਵੀ ਮੇਰੀ ਇੱਕ ਅਰਜ਼ੀ ਕਬੂਲ ਕੀਤੀ ਜਾਵੇ ਜਿਹਦੇ ਵਿੱਚ ਮੈਂ ਸੰਸਦ ਦੇ ਵਿੱਚ ਆਪਣੀ ਗੱਲਬਾਤ ਕਰ ਸਕਾਂ, ਕਿਉਂਕਿ ਮੈਂ ਵੀ ਇੱਕ ਜਿੱਤੇ ਹੋਏ ਨੁਮਾਇੰਦੇ ਆ ਉਹ, ਕਿਉਂਕਿ ਲੋਕਾਂ ਨੇ ਇੱਕ 4,97,000 ਜੋ ਵੋਟ ਪਾਈ ਸੀ ਤੇ 1,97,000 ਵੱਧ ਕੇ ਵੋਟ ਪਈ ਸੀ, ਤੇ ਉਹਦੇ ਵਿੱਚ ਇੱਕ ਇਹ ਪਾਰਲੀਮੈਂਟ ਦੇ ਇੱਕ ਮੈਂਬਰ ਆਗੇ, ਜਿਵੇਂ ਆਪਾਂ ਕਹਿਣ ਦਾ ਮਤਲਬ ਆਪਣੇ ਉਹ ਵਿਚਾਰ ਰੱਖ ਸਕਣ, ਉਹਨਾਂ ਨੂੰ ਛੁੱਟੀ ਦਿੱਤੀ ਜਾਵੇ। ਤਾਂ ਉਹ ਛੁੱਟੀ ਜਿਹੜੀ 54 ਦਿਨ ਦੀ ਪਹਿਲਾਂ ਮਨਜ਼ੂਰ ਕਰ ਲਿੱਤੀ ਗਈ ਸੀ, ਤਾਂ ਉਹ ਮਨਜ਼ੂਰ ਕਰਨ ਤੋਂ ਬਾਅਦ ਉਹ ਇੱਕ ਫੇਕ ਨਿਊਜ਼ ਹੀ ਬਣ ਗਈ ਕਹਿ ਲਓ, ਕਹਿਣ ਦਾ ਮਤਲਬ ਉਹ ਨਾ ਝੂਠੀ ਖਬਰ ਸਾਬਤ ਹੋਈ। ਉਹਦੇ ਵਿੱਚ ਨਿਊਜ਼ ਵੱਲੋਂ ਪਹਿਲਾਂ ਕਿਹਾ ਗਿਆ 54 ਦਿਨ ਦੀ ਛੁੱਟੀ ਮਨਜ਼ੂਰ ਹੋ ਗਈ। ਮਨਜ਼ੂਰ ਕਹਿਣ ਦਾ ਮਤਲਬ ਇਹ ਸੀ ਕੋਰਟ ਦਾ ਵੀ ਜਿਹੜੇ ਉਹਨਾਂ ਦੇ ਗੈਰ ਹਾਜ਼ਰ ਹੋਏ ਆ ਦਿਨ, ਜਿਹਦੇ ਵਿੱਚ ਦੱਸਿਆ ਗਿਆ ਸੀ Amritpal Singh 60 ਦਿਨ ਗੈਰ ਹਾਜ਼ਰ ਆ, ਉਹਨਾਂ ਦੇ ਹੁਣ ਉਹ ਗੈਰ ਹਾਜ਼ਰ ਨਹੀਂ ਮੰਨੇ ਜਾਣਗੇ। ਅੰਮ੍ਰਿਤਪਾਲ ਦੀ ਮੈਂਬਰਸ਼ਿਪ ਨੂੰ ਰੱਦ ਤਾਂ ਨਹੀਂ ਹੋ ਸਕਦੀ, ਕਿਉਂਕਿ ਉਹਨਾਂ ਨੂੰ ਕੋਈ ਖਤਰਾ ਨਹੀਂ ਕੁਰਸੀ ਨੂੰ, ਮੈਂਬਰਸ਼ਿਪ ਨਹੀਂ ਰੱਦ ਹੋ ਸਕਦੀ, ਪਰ ਲੇਕਿਨ ਬਾਹਰ ਵੀ ਨਹੀਂ ਆ ਸਕਦੇ। ਕਹਿਣ ਦਾ ਮਤਲਬ ਹੁਣ ਗੱਲ ਇੰਨੀ ਕੁ ਵੀ ਸਾਜ਼ਿਸ਼ ਜਿਹੜੀ ਸਰਕਾਰਾਂ ਦੀ ਆ, ਉਹਨਾਂ ਦਾ ਵਕੀਲ ਵੀ ਸਿੱਧਾ ਸਾਫ਼ ਦੱਸ ਰਿਹਾ ਵੀ ਅੰਮ੍ਰਿਤਪਾਲ ਨੂੰ ਟਾਰਗੇਟ ਕੀਤਾ ਜਾਂਦਾ, ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ Amritpal Singh ਤੇ। ਹੁਣ ਗੱਲ ਇੰਨੀ ਕੁ ਕਵਾਂਗੇ ਆਪਾਂ, ਪਹਿਲੀ ਗੱਲ ਕਰਦੇ ਆ ਰਾਮ ਰਹੀਮ ਦੀ। ਰਾਮ ਰਹੀਮ ਇੱਕ ਬਲਾਤਕਾਰੀ ਆ, ਜਬਰ ਜਨਾਹ ਦਾ ਕੇਸ ਆ ਉਹਦੇ ਤੇ, ਤਾਂ ਉਹਨੂੰ ਪੈਰੋਲ ਸਾਲ ਦੇ ਵਿੱਚ 12 ਵਾਰੀ 13 ਵਾਰੀ ਪੈਰੋਲ ਮਿਲਦੀ ਆ। ਤਾਂ ਜਿਹੜਾ ਹੁਣ ਗੱਲ ਕਰੀਏ Amritpal Singh ਦੀ, ਇਹਦੇ ਨਾਲ ਬਹੁਤ ਵੱਡੀ ਇੱਕ ਨਾਇਨਸਾਫੀ ਹੋ ਰਹੀ ਹੈ, ਕਿਉਂਕਿ ਸਾਡੇ ਜੋ ਸਿੱਖ ਨੌਜਵਾਨ ਇੰਤਜ਼ਾਰ ਕਰ ਰਹੇ ਆ Amritpal Singh ਦਾ, ਤਾਂ ਇਕੱਲੇ ਇਨਸਾਫ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਮਿਲ ਰਿਹਾ? ਕਿਉਂਕਿ ਇੰਨੀਆਂ ਪਟੀਸ਼ਨਾਂ ਪਾਉਣ ਦੇ ਬਾਵਜੂਦ ਵੀ ਉਹਨੂੰ ਛੁੱਟੀ ਨਹੀਂ ਮਿਲ ਰਹੀ। ਕਿਹਾ ਜਾਂਦਾ ਵੀ ਜਿਹੜੇ ਤੁਸੀਂ ਗੈਰ ਹਾਜ਼ਰ ਰਹੇ ਹੋ 54 ਦਿਨ ਤੁਹਾਡੇ ਉਹਦੇ ਵਿੱਚ ਵਿਦੇ ਜਾਣਗੇ। ਗੱਲ ਹੁਣ ਇੰਨੀ ਕੁ, ਜਿਹੜਾ ਇਨਸਾਨ ਸਿੱਖੀ ਦੇ ਝੰਡੇ ਥੱਲੇ ਸਾਡੇ ਨੌਜਵਾਨ ਕਰਨ ਦੀ ਗੱਲ ਕਰਦਾ, ਉਹਨਾਂ ਨੂੰ ਇਹਨਾਂ ਨੇ ਖਾਲਿਸਤਾਨੀ ਕਹਿ ਕੇ NSA ਲਾ ਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਕੱਲਾ ਅੰਮ੍ਰਿਤਪਾਲ ਨਹੀਂ, ਕਹਿਣ ਦਾ ਮਤਲਬ ਸਾਡੇ ਹੋਰ 40 ਸਾਡੇ ਸਿੰਘ ਦੱਸਿਆ ਗਿਆ, 10 ਸਾਥੀ ਤਾਂ ਇਧਰੋਂ ਹੀ ਦੱਸਿਆ ਗਿਆ, ਉਦੋਂ ਵੱਧ ਜੇ ਦੱਸੀਏ ਤਾਂ ਤੁਹਾਨੂੰ ਕੁੱਲ ਸਾਡੇ 40 ਇਹ ਜਿਹੜੇ ਸਿੰਘ ਸਾਡੇ ਜਿਹੜੇ ਅੰਦਰ ਬੰਦੀ ਸਿੰਘ ਆ ਜਿਹੜੇ, ਇਹਨਾਂ ਨੂੰ ਇਹਨਾਂ ਨੇ ਘੱਟੋ ਘੱਟ ਆਪਣੇ 30 30 40 40 ਸਾਲ ਹੋ ਗਏ ਆਪਣੀਆਂ ਜੇਲ੍ਹਾਂ ਕੱਟੀ ਬੈਠੇ ਆ, ਤਾਂ ਉਹਨਾਂ ਨੂੰ ਹਲੇ ਤੱਕ ਕੋਈ ਰਿਹਾਈ ਦਾ ਉਹਨਾਂ ਦਾ ਕੋਈ ਹਲੇ ਤੱਕ ਇਨਕੁਆਇਰੀ, ਕੋਈ ਉਹਨਾਂ ਨੂੰ ਬਾਹਰ ਆਉਣ ਦੀ ਕੋਈ ਅਪੀਲ, ਆਪਣੇ ਵੱਲੋਂ ਕੋਈ ਜਵਾਬ ਨਹੀਂ, ਕੋਈ ਉੱਤਰ ਨਹੀਂ। ਕਹਿਣ ਦਾ ਮਤਲਬ ਜਿਹੜੇ ਸਾਡੇ ਇਦੋਂ ਪਹਿਲਾਂ ਬੰਦੀ ਸਿੰਘ 40 ਸਾਲ, 29 ਸਾਲ ਦੇ ਬੈਠੇ ਆ, ਜਿਵੇਂ ਰਾਜੋਆਣਾ ਜੋ ਤੇ ਬਾਕੀ ਜਿਹੜਾ ਇੱਕ ਆਪਣਾ ਰਾਜੋਆਣਾ ਜਿਹੜੇ ਨੂੰ ਬਲਵੰਤ ਸਿੰਘ ਕਹਿੰਦੇ ਆ, ਜਿਨ੍ਹਾਂ ਨੇ ਬੇਅੰਤ ਸਿੰਘ ਨੂੰ ਉਡਾਇਆ ਸੀ, ਬਾਕੀ ਹੋਰ ਵੀ ਸਾਡੇ ਘੱਟੋ ਘੱਟ 40 ਬੰਦੀ ਸਿੰਘਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਘੱਟੋ ਘੱਟ 40 ਸਾਲ ਤੋਂ ਜ਼ਿਆਦਾ ਵਿੱਚ ਬੈਠੇ ਹੈਗੇ ਜਿਹੜੇ ਇਹਨੂੰ ਆਪਣੀ ਸਜ਼ਾ ਭੁਗਤ ਚੁੱਕੇ, ਪਰ ਹਾਲੇ ਤੱਕ ਇਨਸਾਫ ਨਹੀਂ ਮਿਲ ਰਿਹਾ। ਕਹਿਣ ਦਾ ਮਤਲਬ ਜੇ ਆਪਾਂ ਕਿਸੇ ਦੀ ਹੱਤਿਆ ਦੇ ਕੇਸ ਵੀ ਵੱਧ ਤੋਂ ਵੱਧ 10 ਸਾਲ, 7 ਸਾਲ, ਵੱਧ ਤੋਂ ਵੱਧ ਅੱਜ ਦੇ ਟਾਈਮ ਦੇ ਵਿੱਚ 5 ਸਾਲ ਰੱਖਿਆ ਜਾਂਦਾ, 4 ਸਾਲ, ਇਹ ਤੋਂ ਵੱਧ ਨਹੀਂ। ਤਾਂ ਇਹਨਾਂ ਨੂੰ ਹੁਣ ਇੰਨਾ ਸਮਾਂ ਹੋ ਗਿਆ, ਕਹਿਣ ਦਾ ਮਤਲਬ ਕਿਉਂ ਨਹੀਂ ਬਾਹਰ ਆਉਣ ਦਿੱਤਾ ਜਾਂਦਾ? ਆਪਣੀ ਸਜ਼ਾ ਵੀ ਤਾਂ ਕੱਟ ਚੁੱਕੇ ਉਹ। ਇਹ ਕਿੱਥੋਂ ਦਾ ਕਾਨੂੰਨ ਆ? ਇਹਦੇ ਵਿੱਚ ਸਿੱਧਾ ਪਤਾ ਲੱਗਦਾ ਵੀ ਇਹ ਸਰਕਾਰਾਂ ਨਹੀਂ ਆਉਣ ਦਿੰਦੀਆਂ ਬਾਹਰ। ਜੇ ਸਿੰਘ ਬਾਹਰ ਆਉਂਦੇ, ਇਹਨਾਂ ਨੂੰ ਪਤਾ ਵੀ ਪੰਜਾਬ ਦੇ ਮੁੱਦੇ ਚੱਕਣਗੇ। ਜਿਵੇਂ ਹੁਣ Amritpal Singh ਨੂੰ ਜਦੋਂ ਨਵੀਂ ਪਾਰਟੀ ਦੀ ਆਗਾਜ਼ ਹੋਣ ਜਾ ਰਿਹਾ ਸੀ, ਅਕਾਲੀ ਦਲ ਵਾਰਸ ਪੰਜਾਬ ਦੇ ਮੋਗੇ ਦੇ ਵਿੱਚ ਇਕੱਠ ਰੱਖਿਆ ਗਿਆ, ਜਥੇਬੰਦੀਆਂ ਪਹੁੰਚੀਆਂ ਸੀ। ਤਾਂ ਜਿਵੇਂ ਹੁਣ ਗੱਲ ਕਰੀਏ ਉਹਦੇ ਜੋ ਪਿਤਾ ਗੇ ਬਾਪੂ ਤਰਸੇਮ ਸਿੰਘ, ਤਾਂ ਜੋ ਇੱਕ ਸਰਬਜੀਤ ਸਿੰਘ ਜਿਹੜੇ ਉਹਨਾਂ ਦੀ ਪਾਰਟੀ ਦੇ ਮੈਂਬਰ ਆ, ਜੋ ਆਗੂ ਆ, ਹੁਣ ਉਹਨਾਂ ਤੇ ਉਹ ਰਹਿਣਗੇ ਜਿੰਨਾ ਚਿਰ Amritpal Singh ਨਹੀਂ ਆਉਂਦਾ ਜੀ। ਤਾਂ ਹੁਣ ਤੁਹਾਨੂੰ ਇਹੀ ਗੱਲ ਦੱਸਣ ਜਾ ਰਿਹਾ, ਜਦੋਂ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਵਾਰੀ ਆਉਂਦੀ ਆ, ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਦੋਸ਼ ਐ ਲਾ ਦਿੱਤਾ ਜਾਂਦਾ। ਪਹਿਲਾਂ ਜਦੋਂ ਅੰਮ੍ਰਿਤਪਾਲ ਦੀ ਨਵੀਂ ਪਾਰਟੀ ਬਣਨ ਜਾ ਰਹੀ ਸੀ, ਅਕਾਲੀ ਦਲ ਵਾਰਸ ਪੰਜਾਬ ਦੇ ਜੋ ਨਵੀਂ ਪਾਰਟੀ ਦਾ ਆਗਾਜ਼ ਹੋਇਆ ਸੀ, ਅੰਮ੍ਰਿਤਪਾਲ ਨੇ ਬਾਹਰ ਆਉਣਾ ਸੀ ਉਸ ਦਿਨ, ਤਾਂ ਉਹਨਾਂ ਨੇ ਕਹਿਣ ਦਾ ਮਤਲਬ ਵੀ ਕੋਈ 2-4 ਘੰਟਿਆਂ ਵਾਸਤੇ ਆਉਣਾ ਸੀ ਭਾਸ਼ਣ ਦੇਣ ਵਾਸਤੇ, ਉਹਦੇ ਉੱਤੇ ਯੂਏਪੀਏ ਲਾਇਆ ਗਿਆ। ਯੂਏਪੀਏ ਗੁਰਪ੍ਰੀਤ ਨਾਂ ਦਾ ਸ਼ਖਸ, ਹਰੀ ਨਾਂ ਦਾ, ਉਹਦਾ ਇੱਕ ਹੱਤਿਆ ਦਾ ਕੇਸ ਲਾ ਦਿੱਤਾ ਜਾਂਦਾ Amritpal Singh ਤੇ। ਗੱਲ ਹੁਣ ਇੰਨੀ ਕੁ, ਕੱਲੇ ਅੰਮ੍ਰਿਤਪਾਲ ਨਾਲ ਬਹੁਤ ਵੱਡੀ ਇੱਕ ਸਾਜ਼ਿਸ਼ ਰਚੀ ਜਾਂਦੀ ਹੈ ਸਰਕਾਰਾਂ ਵੱਲੋਂ। ਅੰਮ੍ਰਿਤਪਾਲ ਨਾਲ ਹੀ ਕਿਉਂ ਐਡੀ ਵੱਡੀ ਇਨਸਾਫੀ ਹੋ ਰਹੀ ਹੈ? ਕਿਉਂਕਿ ਹੁਣ ਜੇ ਗੱਲ ਕਰੀਏ ਸਿੱਖੀ ਦੇ ਝੰਡੇ ਥੱਲੇ ਕਰਨ ਵਾਲੇ ਨੌਜਵਾਨ ਨੂੰ, ਯੋਧੇ ਨੂੰ, ਪੰਜਾਬ ਦੇ ਵਿੱਚ ਯੋਧੇ ਬਹੁਤ ਘੱਟ ਆ, ਮੈਂ ਪਹਿਲਾਂ ਵੀ ਵੀਡੀਓ 'ਚ ਬੋਲਿਆ। ਜਿਵੇਂ ਹੁਣ ਗੱਲ ਕਰੀਏ, ਪਹਿਲੀ ਗੱਲ Amritpal Singh ਦੀ, ਦੂਜੇ ਨੰਬਰ ਤੇ ਲੱਖਾ ਸਿੰਘ ਸਿਧਾਣਾ, ਤੀਜੇ ਨੰਬਰ ਤੇ ਅਮਨਜੋਤ ਮਾਨ, ਜੋ ਇੱਕ ਸਟਾਰ ਵੀ ਆ।
ਜੋ ਇੱਕ ਸਿੰਗਰ ਵੀ ਆ, ਸਟਾਰ ਪ੍ਰੋਡਿਊਸਰ, ਡਾਇਰੈਕਟਰ, ਖੁਦ ਆਪਣਾ ਕੰਮ ਛੱਡ ਕੇ ਬੰਬਈ ਦੇ ਵਿੱਚੋਂ ਪੰਜਾਬ ਦੇ ਮੁੱਦਿਆਂ ਤੇ ਜੋ ਲੱਖਾ ਸਿੰਘ ਸਿਧਾਣਾ ਨਾਲ ਹਰ ਵਕਤ ਮੌਜੂਦ ਰਹਿੰਦੇ ਆ। ਪੰਜਾਬ ਦੇ ਪ੍ਰਤੀ ਪਾਣੀਆਂ ਦਾ ਮੁੱਦਾ, ਪੰਜਾਬੀ ਮਾਂ ਬੋਲੀ ਦਾ ਮੁੱਦਾ ਤੇ ਜਿਹੜੇ ਨਸ਼ਿਆਂ ਨੂੰ ਲੈ ਕੇ ਮੁਹਿੰਮ, ਹਰ ਮੁੱਦੇ ਤੇ ਪਹੁੰਚਦੇ ਆ ਉਹ। ਇਹ ਸਾਡੇ ਪੰਜਾਬ ਦੇ ਯੋਧੇ ਆ, ਜਿਵੇਂ ਲੱਖਾ ਸਿੰਘ ਸਿਧਾਣਾ, ਅੰਮ੍ਰਿਤਪਾਲ ਤੇ ਅਮਨਜੋਤ ਮਾਨ, ਵਿਸ਼ਵਦੀਪ ਫਾਜ਼ਿਲਕਾ, ਤਾਂ ਜੋ ਭਾਨਾ ਸਿੱਧੂ ਝੋਟਾ, ਪੰਜਾਬ ਦੀ ਗੱਲ ਕਰਨ ਵਾਲੇ ਬਹੁਤ ਘੱਟ ਯੋਧੇ ਆ। ਗੱਲ ਹੁਣ ਇੰਨੀ ਕੁ ਆ, ਜਿਹਦੇ ਵਿੱਚ ਹੁਣ ਆਪਾਂ ਇਹ ਸਰਕਾਰਾਂ ਨੂੰ ਇਲਜ਼ਾਮ ਇਹੀ ਲਾਇਆ ਜਾਂਦਾ, ਜਿਵੇਂ ਹੁਣ ਉਹਨਾਂ ਦੇ ਵਕੀਲ ਦਾ ਕਹਿਣਾ, ਇਹ ਮੇਰਾ ਕਹਿਣਾ ਨਹੀਂ, ਉਹਨਾਂ ਦਾ ਵਕੀਲ ਵੀ ਇਹੀ ਕਹਿ ਰਿਹਾ ਵੀ ਇੱਕ ਅੰਮ੍ਰਿਤਪਾਲ ਨਾਲ ਬਹੁਤ ਵੱਡੀ ਇੱਕ ਸਾਜ਼ਿਸ਼ ਰਚੀ ਜਾਂਦੀ ਹੈ। ਜਿਹੜੀ ਹੁਣ ਛੁੱਟੀ ਮਨਜ਼ੂਰ ਹੋਈ ਸੀ, ਮਨਜ਼ੂਰ ਕਰਨ ਦੇ ਬਾਵਜੂਦ ਵੀ ਬਾਅਦ ਦੇ ਵਿੱਚ ਇੱਕ ਫਿਰ ਚੇਂਜ ਕਰ ਦਿੱਤਾ ਗਿਆ ਸਮਾਂ। ਕਹਿੰਦੇ ਵੀ ਇਹ ਤਾਂ ਭਾਈ ਜਿਹੜੇ ਤੂੰ ਗੈਰ ਹਾਜ਼ਰ ਰਿਹਾਗਾ, ਉਹ ਤੇਰੇ ਦਿਨ ਮਿੱਥੇ ਜਾਣਗੇ, ਤੁਹਾਡੀ ਮੈਂਬਰਸ਼ਿਪ ਨਹੀਂ ਰੱਦ ਹੋਊਗੀ। ਫਿਰ ਅੰਮ੍ਰਿਤਪਾਲ ਨੂੰ ਮੈਂਬਰਸ਼ਿਪ ਰੱਦ, ਪਹਿਲਾਂ ਇਹਨਾਂ ਨੂੰ ਕਿਹਾ ਗਿਆ ਮੈਂਬਰਸ਼ਿਪ ਰੱਦ ਹੋਊਗੀ। ਹੁਣ ਮੈਂਬਰਸ਼ਿਪ ਰੱਦ ਹੋਣ ਕੌਣ ਕਹਿ ਰਹੀ ਹੈ? ਸਰਕਾਰ ਕਹਿ ਰਹੀ ਆ। ਤੇ ਰੱਦ ਕੌਣ ਕਰੂਗੀ? ਸਰਕਾਰ ਕਰੂਗੀ। ਹੁਣ ਆਪਣੀ ਮਰਜ਼ੀ ਨਾਲ ਤਾਂ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਨਹੀਂ ਬੈਠਾ। ਜੇ Amritpal Singh ਬਾਹਰ ਹੁੰਦੇ, ਫਿਰ ਤੁਸੀਂ ਕਹਿ ਸਕਦੇ ਹੋ, ਭਾਈ ਤੁਸੀਂ ਇਸ ਦਿਨ ਤੁਸੀਂ ਕਿਉਂ ਨਹੀਂ ਪਹੁੰਚੇ? ਇੱਕ ਇਨਸਾਨ ਨੂੰ ਬੰਦ ਕਮਰੇ 'ਚ ਬੰਦ ਕਰਕੇ ਆਪਾਂ ਪੁੱਛੀਏ, ਭਾਈ ਤੂੰ ਇਸ ਦਿਨ ਕਿਉਂ ਨਹੀਂ ਪਹੁੰਚਿਆ ਇੱਥੇ? ਉਹ ਤਾਂ ਫਿਰ ਕਮਰੇ 'ਚ ਬੰਦ ਆ ਨਾ। ਇਹਦੇ 'ਚ ਸਰਕਾਰਾਂ ਦੇ ਇੱਕ ਆਪਣਾ ਸਰਕਾਰਾਂ ਦਾ ਦੋਸ਼ ਆ, ਨਾ ਕਿ ਅੰਮ੍ਰਿਤਪਾਲ ਦਾ। ਤੁਸੀਂ ਜੇਲ੍ਹ ਦੇ ਵਿੱਚ ਬੰਦ ਕਰਕੇ ਉਹਨੂੰ ਕਹਿ ਰਹੇ ਹੋ ਵੀ ਭਾਈ ਤੁਹਾਡੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਕੋਈ ਆਪਣੀ ਮਰਜ਼ੀ ਨਾਲ ਘਰੇ ਤਾਂ ਸੁੱਤੇ ਪਏ ਨਹੀਂ Amritpal Singh ਵੀ ਆ ਨਹੀਂ ਰਹੇ। ਚਲੋ ਜੀ, ਖਾਸ ਕਰਕੇ ਜੋ ਆਪਣੇ ਪੰਜਾਬ ਦੇ ਪ੍ਰਤੀ ਆਪਣੀ ਗੱਲਬਾਤ ਹੁੰਦੀ ਆ ਤੇ ਪੰਜਾਬ ਦੇ ਮੁੱਦਿਆਂ ਤੇ ਆਪਣਾ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।